ਅਸਵਮੇਧ ਕਹੂ ਦੀਨੋ ਰਾਜਾ। ਵਿਚਾਰ ਵਟਾਂਦਰੇ ਉਪਰੰਤ ਸਭ ਤੋਂ ਵੱਡੇ ਪੁੱਤਰ ਅਸੁਮੇਧ ਨੂੰ ਰਾਜ ਦਿੱਤਾ ਗਿਆ। ਜੈ ਪਤ ਭਾਖਿਓ ਸਕਲ ਸਮਾਜਾ। ਸਾਰੇ ਮੰਤਰੀ ਮੰਡਲ ਨੇ ਜੈ ਜੈਕਾਰ ਕੀਤਾ। ਜਨਮੇਜਾ ਕੀ ਸੁਗਤ ਕਰਾਈ। ਉਸ ਨੇ ਰਾਜਾ ਬਣ ਕੇ ਜਨਮੇਜੇ ਦੀ ਸੁਗਤੀ ਕਿਰਿਆ ਕਰਵਾਈ। ਅਸਵਮੇਧ ਕੈ ਵਜੀ ਵਧਾਈ। ਅਤੇ ਅਸੁਮੇਧ ਦੇ ਘਰ ਖੁਸ਼ੀਆਂ ਦੇ ਵਾਜੇ ਵੱਜੇ। ਦੂਸਰ ਭਾਈ ਹੁਤੋ ਜੋ ਏਕਾ। ਅਸੁਮੇਧ ਦਾ ਜੋ ਇੱਕ ਹੋਰ ਭਰਾ ਸੀ। ਰਤਨ ਦੀਏ ਤਿਹ ਦਰਬ ਅਨੇਕਾ। ਉਸ ਨੂੰ ਅਨੇਕਾਂ ਰਤਨ ਅਤੇ ਧਨ ਦੌਲਤ ਦਿੱਤੀ ਗਈ। ਮੰਤਰੀ ਕੈ ਆਪਣਾ ਠਹਿਰਾਇਓ। ਉਸ ਨੂੰ ਆਪਣਾ ਮੰਤਰੀ ਬਣਾ ਕੇ ਦੂਸਰ ਠੌਰ ਤਿਸੈ ਬੈਠਾਇਓ। ਦੂਜਾ ਸਥਾਨ ਦੇ ਦਿੱਤਾ। ਤੀਸਰ ਜੋ ਰਜੀਆ ਸੁਤ ਰਹਾ। ਉਸ ਦਾ ਤੀਜਾ ਭਰਾ ਜੋ ਰਜੀਆ ਦਾਸੀ ਦਾ ਪੁੱਤਰ ਸੀ। ਸੈਨਪਾਲ ਤਾ ਕੋ ਪੁਨ ਕਹਾ। ਉਸ ਨੂੰ ਸੈਨਾਪਤੀ ਨਿਯੁਕਤ ਕੀਤਾ। ਬਖਸ਼ੀ ਕਰ ਤਾ ਕੋ ਠਹਿਰਾਇਓ। ਉਸ ਨੂੰ ਕਰ ਵਸੂਲਣ ਲਈ ਬਖਸ਼ੀ ਪਦ ਪ੍ਰਦਾਨ ਕੀਤਾ। ਸਭ ਦਲ ਕੋ ਤਹ ਕਾਮ ਚਲਾਇਓ। ਅਤੇ ਉਸਨੇ ਸਾਰੀ ਸੈਨਾ ਦੀ ਵਿਵਸਥਾ ਚਲਾਈ। ਰਾਜ ਪਾਏ ਸਭ ਹੂ ਸੁਖ ਪਾਇਓ। ਰਾਜ ਨੂੰ ਪ੍ਰਾਪਤ ਕਰਕੇ ਸਭ ਸੁਖੀ ਹੋ ਗਏ। ਭੂਪਤ ਕੋ ਨਾਚਬ ਸੁਖ ਆਇਓ। ਰਾਜੇ ਨੂੰ ਨਾਚ ਮਹਿਫਲ ਦੇਖਣ ਨਾਲ ਹੀ ਸੁੱਖ ਪ੍ਰਾਪਤ ਹੋਣ ਲੱਗਾ। 1364 ਮਰਦੰਗਾ। ਉਸ ਦੇ ਦਰਬਾਰ ਵਿੱਚ 1364 ਮਿਰਦੰਗ। ਬਾਜਤ ਹੈ ਕਈ ਕੋਟ ਉਪੰਗਾ। ਅਤੇ ਕਈ ਕਰੋੜ ਵਾਜੇ ਉਪੰਗ ਵੱਜਦੇ ਸਨ। ਦੂਸਰ ਭਾਏ ਭਏ ਮਦ ਅੰਧਾ। ਦੂਜਾ ਭਰਾ ਸ਼ਰਾਬ ਵਿੱਚ ਧੁੱਤ ਰਹਿ ਕੇ ਦੇਖਤ ਨਾਚਤ ਲਾਏ ਸੁਗੰਧਾ। ਅਤੇ ਸੁਗੰਧੀਆਂ ਲਗਾ ਕੇ ਨਾਚ ਹੀ ਵੇਖਦਾ ਰਹਿੰਦਾ। ਰਾਜ ਸਾਜ ਦੂਹੂੰ ਤੇ ਭੂਲਾ। ਦੋਹਾਂ ਨੂੰ ਰਾਜ ਦਾ ਕੰਮ ਕਾਜ ਭੁੱਲ ਗਿਆ। ਵਾਹੀ ਕੈ ਜਾਏ ਛਤਰ ਸਿਰ ਝੂਲਾ। ਅਤੇ ਉਸੇ ਅਜੈ ਸਿੰਘ ਦੇ ਸਿਰ ਉੱਤੇ ਛਤਰ ਝੁੱਲਣ ਲੱਗਾ। ਕਰਤ ਕਰਤ ਬਹੁ ਦਿਨ ਅਸ ਰਾਜਾ। ਇਸ ਤਰ੍ਹਾਂ ਬਹੁਤ ਦਿਨ ਤੱਕ ਰਾਜ ਕਰਦਿਆਂ ਕਰਦਿਆਂ ਉਨ ਦੂਹੂੰ ਭੂਲਿਓ ਰਾਜ ਸਮਾਜਾ।
ਉਹਨਾਂ ਨੂੰ ਰਾਜ ਦੇ ਫਰਜ਼ ਨਿਭਾਣੇ ਭੁੱਲ ਗਏ। ਮਦ ਕਰ ਅੰਧ ਭਏ ਦੋਊ ਭਰਾਤਾ। ਸ਼ਰਾਬ ਵਿੱਚ ਦੋਵੇਂ ਭਰਾ ਗਰਕ ਹੋ ਗਏ। ਰਾਜ ਕਰਨ ਕੀ ਬਿਸਰੀ ਬਾਤਾ। ਅਤੇ ਰਾਜ ਕਰਨ ਦੀਆਂ ਗੱਲਾਂ ਭੁੱਲ ਗਏ। ਦੋਹਰਾ। ਜੇ ਚਾਹੇ ਤਾਂ ਕੋ ਹਨੇ, ਜੋ ਬਾਛੈ ਸੋ ਲੇ। ਅਜੈ ਸਿੰਘ ਜਿਸ ਨੂੰ ਚਾਹੁੰਦਾ ਉਸ ਨੂੰ ਮਾਰ ਦਿੰਦਾ, ਜੋ ਕੋਈ ਉਸ ਤੋਂ ਚਾਹੁੰਦਾ ਲੈ ਲੈਂਦਾ। ਜਿਹ ਰਾਖੇ ਸੋਈ ਰਹੈ, ਜਿਹ ਜਾਣੈ ਤਿਹ ਦੇ। ਜਿਸ ਨੂੰ ਉਹ ਰੱਖਦਾ ਸੀ ਉਹੀ ਰਹਿੰਦਾ ਸੀ, ਜਿਸ ਨੂੰ ਉਹ ਆਪਣਾ ਸਮਝਦਾ ਸੀ ਉਸ ਨੂੰ ਉੱਚੀ ਪਦਵੀ ਦੇ ਦਿੰਦਾ ਸੀ। ਚੌਪਈ। ਐਸੀ ਭਾਤ ਕੀਨੋ ਇਹ ਜਬ ਹੀ। ਉਸ ਅਜੈ ਸਿੰਘ ਨੇ ਜਦੋਂ ਇਸ ਤਰ੍ਹਾਂ ਦਾ ਵਿਵਹਾਰ ਕਰਨਾ ਆਰੰਭ ਕੀਤਾ, ਪ੍ਰਜਾ ਲੋਕ ਸਭ ਬਸ ਭਏ ਤਬ ਹੀ। ਤਦੋਂ ਪ੍ਰਜਾ ਦੇ ਲੋਕ ਉਸ ਦੇ ਵਸ ਵਿੱਚ ਹੋ ਗਏ। ਆਓ ਬਸ ਹੋਏ ਗਏ ਨੇਬ ਖਵਾਸਾ। ਅਤੇ ਨਾਇਬ ਅਤੇ ਖਾਸ ਅਧਿਕਾਰੀ ਵੀ ਵਸ ਵਿੱਚ ਹੋ ਗਏ। ਜੋ ਰਾਖਤ ਥੇ ਨਿਰਪ ਕੀ ਆਸਾ। ਜਿਹੜੇ ਪਹਿਲਾਂ ਰਾਜੇ ਤੋਂ ਆਪਣੀਆਂ ਕਾਮਨਾਵਾਂ ਦੀ ਪੂਰਤੀ ਦੀ ਆਸ ਰੱਖਦੇ ਸਨ। ਏਕ ਦਿਵਸ ਤੀਹੂੰ ਭਰਾਤ ਸੁਜਾਨਾ। ਇੱਕ ਦਿਨ ਤਿੰਨਾਂ ਸੁਜਾਨ ਭਰਾਵਾਂ ਨੇ ਮੰਡਸ ਚੋਪਰ ਖੇਲ ਖਿਲਾਨਾ। ਚੌਪੜ ਦੀ ਖੇਡ ਖੇਡਣ ਦੀ ਵਿਵਸਥਾ ਕੀਤੀ। ਦਾਉ ਸਮੈ ਰਛ ਰਿਸਕ ਵਿਚਾਰਿਓ। ਦਾਉ ਲਗਾਉਣ ਵੇਲੇ ਕਿਸੇ ਨੂੰ ਕੁਝ ਗੁੱਸਾ ਆ ਗਿਆ। ਅਜੈ ਸੁਨਤ ਇਹ ਭਾਤ ਉਚਾਰਿਓ। ਅਤੇ ਅਜੈ ਸਿੰਘ ਨੂੰ ਸੁਣਾਉਂਦਿਆਂ ਹੋਇਆਂ ਇਸ ਤਰ੍ਹਾਂ ਕਿਹਾ। ਦੋਹਰਾ। ਕਹਾਂ ਕਰੈ ਦਾ ਕਹਿ ਪਰੈ, ਕਹਿ ਯਹ ਬਾਧੈ ਸੂਤ। ਵੇਖੋ ਇਹ ਕੀ ਕਰਦਾ ਹੈ, ਦਾਉ ਕੀ ਪੈਂਦਾ ਹੈ ਅਤੇ ਕਿਵੇਂ ਮਰਿਆਦਾ ਬੰਨ੍ਹਦਾ ਹੈ। ਕਹਾ ਸੁਤਰ ਯਾ ਤੇ ਮਰੈ, ਜੋ ਰਜੀਆ ਕਾ ਪੂਤ। ਇਸ ਤੋਂ ਵੈਰੀ ਕਿਵੇਂ ਮਰੇਗਾ ਜੋ ਆਪ ਰਜੀਆ ਦਾਸੀ ਦਾ ਪੁੱਤਰ ਹੈ। ਚੌਪਈ। ਯਹ ਆਜ ਹਮ ਖੇਲ ਵਿਚਾਰੀ। ਰਾਜਕੁਮਾਰ ਹੁਣ ਪ੍ਰਗਟ ਰੂਪ ਵਿੱਚ ਕਹਿਣ ਲੱਗੇ, ਅੱਜ ਜੋ ਅਸੀਂ ਇਹ ਖੇਡ ਵਿਚਾਰੀ ਹੈ, ਸੋ ਭਾਖਤ ਹੈ ਪ੍ਰਗਟ ਪੁਕਾਰੀ। ਉਸ ਦਾ ਪ੍ਰਯੋਜਨ ਪ੍ਰਗਟ ਕਰਕੇ ਸੁਣਾਉਂਦੇ ਹਾਂ। ਏਕੈ ਰਤਨ ਰਾਜ ਧਨ ਲੀਨਾ। ਕਿ ਇਹ ਖੇਡ ਸਾਡੀ ਸ਼ਕਤੀ ਅਤੇ ਭਾਗਾਂ ਦਾ ਨਿਤਾਰਾ ਕਰ ਦੇਵੇਗੀ। ਇਹ ਕਹਿ ਕੇ ਇੱਕ ਨੇ ਰਤਨ ਅਤੇ ਰਾਜ ਧਨ ਲੈ ਲਿਆ।
ਦੁਤੀਐ ਅਸਵ ਉਸਤ ਗਜ ਲੀਨਾ। ਅਤੇ ਦੂਜੇ ਨੇ ਘੋੜੇ, ਊਠ ਅਤੇ ਹਾਥੀ ਲੈ ਲਏ। ਕੂਰਰੇ ਬਾਟ ਸੈਨ ਸਭ ਲੀਆ। ਰਾਜਕੁਮਾਰਾਂ ਨੇ ਸਾਰੀ ਸੈਨਾ ਵੰਡ ਲਈ। ਤੀਨੋਂ ਬਾਟ ਤੀਨ ਕਰ ਕੀਆ। ਅਤੇ ਤਿੰਨ ਹਿੱਸੇ ਕਰਕੇ ਆਪਣੇ ਆਪਣੇ ਬਣਾ ਲਏ। ਪਾਸਾ ਡਾਰ ਧਰੈ ਕਸ ਦਾਵਾ। ਫਿਰ ਵਿਚਾਰਨ ਲੱਗੇ ਕਿ ਕਿਹੋ ਜਿਹਾ ਪਾਸਾ ਸੁੱਟ ਕੇ ਦਾਅ ਲਗਾਇਆ ਜਾਏ। ਕਹਾਂ ਖੇਲ ਤੋ ਕਰੈ ਕਰਾਵਾ। ਕੀ ਪਤਾ ਇਹ ਖੇਲ ਕੀ ਕਰਦਾ ਕਰਾਂਦਾ ਹੈ। ਚੌਪਰ ਖੇਲ ਪਰੀ ਤਹਿ ਮਾਹਾ। ਉਹਨਾਂ ਵਿੱਚ ਚੌਪੜ ਦੀ ਖੇਡ ਆਰੰਭ ਹੋ ਗਈ। ਦੇਖਤ ਊਚ ਨੀਚ ਨਰ ਨਾਹਾ। ਜਿਸ ਨੂੰ ਉੱਚੇ ਨੀਵੇਂ ਅਤੇ ਵੱਡੇ ਨਿੱਕੇ ਅਧਿਕਾਰੀ ਵੇਖ ਰਹੇ ਸਨ। ਜਵਾਲਾ ਰੂਪ ਸੁਪਰਦਾ ਬਾਢੀ। ਉਹਨਾਂ ਤਿੰਨਾਂ ਦੇ ਮਨ ਵਿੱਚ ਈਰਖਾ ਰੂਪੀ ਜਵਾਲਾ ਵੱਧ ਗਈ। ਭੂਪਨ ਫਿਰਤ ਸੰਘਾਰਤ ਕਾਢੀ। ਜੋ ਰਾਜਿਆਂ ਦਾ ਵਿਨਾਸ਼ ਕਰਨ ਵਾਲੀ ਦੱਸੀ ਜਾਂਦੀ ਹੈ। ਤਿਨ ਕੈ ਬੀਚ ਪਰੀ ਅਸ ਖੇਲਾ। ਉਹਨਾਂ ਵਿਚਾਲੇ ਅਜਿਹੀ ਖੇਡ ਸ਼ੁਰੂ ਹੋਈ। ਕਟਨ ਸੋ ਹਿੱਤ ਭਇਓ ਮਿਟਨ ਦੁਹੇਲਾ। ਕਿ ਤਿੰਨੋਂ ਮਰਨ ਮਾਰਨ ਤੇ ਤੁਲ ਗਏ ਅਤੇ ਝਗੜੇ ਦਾ ਮਿਟਣਾ ਔਖਾ ਹੋ ਗਿਆ। ਪ੍ਰਿਥਮੈ ਰਤਨ ਦਰਬ ਬਹੁ ਲਾਇਓ। ਪਹਿਲਾ ਦਾਅ ਉੱਤੇ ਰਤਨ ਅਤੇ ਬਹੁਤ ਧਨ ਦੌਲਤ ਲਗਾਈ ਗਈ। ਬਸਤਰ ਬਾਜ ਗਜ ਬਹੁਤ ਹਰਾਇਓ। ਅਤੇ ਫਿਰ ਬਸਤਰ, ਘੋੜੇ ਅਤੇ ਹਾਥੀ ਲਗਾਏ ਗਏ ਜੋ ਸਭ ਹਾਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।